ਅੱਜ ਫੇਰ ਆ ਗਏ, ਅੱਜ ਦੇ ਦਿਨ ਦੀ ਸ਼ੁਰੂਆਤ ਹੋਈ।
ਉਹਨਾਂ ਦੇ ਡੀਪੀਸੀ ਪਾਉਂਦੇ ਨੇ,
ਮਿਸਤਰੀ ਆ ਗਿਆ, ਆ ਗਿਆ ਹਾਲੀ।
ਆ ਗਿਆ, ਆ ਜਾ ਚੱਲੀਏ।
ਕਿੱਥੇ?
ਸਤਿ ਸ਼੍ਰੀ ਅਕਾਲ ਆਂਟੀ। ਕਿੱਥੇ ਜਾਣਾ? ਉਹ ਇੱਥੇ ਜਾ ਕੇ ਆਉਣਾ। ਆ ਜਾ ਯਾਰ, ਬਲੌਗ
ਪੰਪ ਤੋਂ ਮੈਨੂੰ ਮੁੜ ਕੇ ਲਿਆ, ਪੰਪ ਤੋਂ ਤੇਲ ਪਾ ਕੇ ਫਿਰ ਮੁੜ ਕੇ ਆਉਣਾ।
ਲੈ।
ਉਹ ਤੋਂ ਉਹ ਬੁੱਲ ਨੇ ਕਿਹਾ ਸੱਤ ਕਰ ਕੇ ਲੋ ਮੁੜ ਕੇ ਲਿਆ, ਨਾ ਚੀਜ਼ ਉਠਾ ਕੇ ਲਿਆ ਲੈ।
ਆ ਜਾ ਯਾਰ।
ਵੇਖ ਲਿਆ ਜੀ ਅਮਰਾ, ਲਿਆ ਜੀ ਅਮਰਾ। ਕੰਮ ਤੀ ਮੈਂ ਤੈਨੂੰ ਦੱਸਦਾ, ਬਲੌਗ ਅਪਲੋਡ ਤੇ ਲਾ ਹੈ ਤੀਗਾ, ਫੋਨ ਕਰਤਾ, ਪੱਟੀ ਮੇਸ ਕਰਤੀ ਸਾਰੇ ਦੀ। ਹਾਂ।
ਉਹ ਕੀ ਹੈ?
ਆ ਜਾਓ।
ਆ ਜਾ ਕਰ ਸਾਡੇ ਵਾਈਫਾਈ ਨਾਲ ਕਰਕੇ।
ਆ ਤੇਲ ਦੀ ਬੋਤਲ ਪੰਪ ਭਰਾ ਕੇ ਲਿਆਉਣੀ, ਹੱਥ ਕਰ ਕੇ ਨੂੰ ਮੁੜ ਕੇ ਆਇਆ ਸੀ।
ਦੇਖ ਫਿਰ ਲਿਹਾਜ਼ ਲਿਹਾਜ਼ ਹੁੰਦੀ ਆ ਇਹਨੂੰ, ਇਹ ਨਹੀਂ ਇਹ ਨਹੀਂ ਗੌਰ ਕਰਦਾ ਆਪਣੀ ਲਿਹਾਜ਼ ਦੀ। ਤੁਸੀਂ ਆਪਣੇ ਘਰੇ ਆਇਆ ਕਰੋ ਤਾਂ ਫੋਨ ਦੇ ਚੱਕਣ ਦੀ ਕੀ ਗੱਲ ਆ?
ਇਹ ਵਿਹਲੇ ਨੇ।
ਯਾਰ, ਢੋਲੇ ਵਾਸਤੇ ਲਿਆਉਣੇ ਉਹ ਸਪਰੇਅ ਕਰਨੀ ਆ।
ਸਪਰੇਅ ਕਰਦੇ।
ਮੇਰੇ ਡੈਡੀ ਨਾਲ ਦੋ ਕਿੱਲਿਆਂ ਦੇ ਕਰਾ ਦੇ, ਮੇਰਾ ਜੀ ਨਹੀਂ ਕਰਦਾ।
ਅੱਜ ਅਸੀਂ ਦੋਨੇ ਫਸ
ਮੇਰਾ ਜੀ ਨਹੀਂ ਕਰਦਾ ਹਾਲੇ। ਜਵਾਉਣਾ ਨਹੀਂ ਤੇਲ ਅਲਾਊਡ ਹੈਗਾ, ਚੰਗਾ।
ਹੋਰ ਅਸੀਂ ਘਰੇ ਪੰਪ ਬਣਾਉਣ ਲੱਗ ਜੀ।
ਅਸੀਂ ਘਰੇ ਬੰਬ ਬਣਾਉਣ ਲੱਗੇ। ਇਹ 'ਚ ਸੀਕ ਲਾ ਕੇ ਦੇਖੀ ਕਿੰਨਾ ਕੁ ਪੜਾਕਾ ਪੈਂਦਾ।
ਦੇਖ ਲੈ।
ਹਾਂ, ਫੁੱਲ ਕਰ ਲਓ।
ਉਹ ਢੋਲਤਾ ਓਏ।
ਢੋਲਤਾ ਓਏ ਦੋ ਰੁਪਏ।
ਮੈਂ ਤਾਂ ਬਾਈ ਰੁਪਿਆ ਦੇਊਂਗਾ ਸਾਢੇ ਚਾਰ ਸੌ।
ਓਏ ਮੈਂ ਕਹਣਾ ਤਰਕੀ ਚਾਹ ਨਾ ਪਾਣੀ ਆਲੀ ਪੀ ਲਾ ਓਏ ਇੱਕ ਘੁੱਟ ਐ, ਉਹ ਅੱਗ ਜੀ ਬਣਾ ਮੂੰਹ ਚ ਪਾ ਕੇ।
ਇਹ ਨਹੀਂ ਪੀਆ ਰੁਪਏ ਰਹਿ ਗਿਆ ਆਪਣੇ ਘੰਟੇ ਡੋਲੇ।
ਹਾਂ ਲੈ ਆਹ ਕੰਮ ਗਏ ਨੇ, ਕਹਿੰਦੇ ਉੱਥੋਂ ਬਾਹਰ ਲੈਣ ਆਏ ਵਾਸਤੇ ਦੇਖ ਲਿਆ।
ਇਹੀ ਬਈ ਯਾਰ, ਇਹੀ ਮੋਹ ਪਿਆਰ ਆ।
ਇਹੀ ਲਿਹਾਜ਼ ਆ ਸਾਡੀ ਹਾਲੀ ਹਾਲੀ ਨਾਲ।
ਚਾਰ ਪੰਜ ਜਣਾ ਹੱਥ ਦੇਖ ਕੇ ਸਮਾਂ ਲੰਘ ਗਿਆ, ਇਹੀ ਆ।
ਰੀਲ ਬਣਾਉਂਦਾ ਏ ਉਹ ਦੂਜੀ ਆਹ ਫੋਨ ਨਹੀਂ।
ਹਾਲੀ ਉਹ ਲਿਆਉਣੇ ਆਪਾਂ ਯਾਰ ਸਾਡਾ।
ਉਹ ਐ ਵਾਲਾ।
ਖਾਲੀ ਗਈ ਹੈਗਾ ਆਪੀ ਕਹਿੰਦਾ ਖਾਲੀ ਬੋਲ।
ਆ ਜੀਵਨ ਹੀ ਕਮਾਲ ਜਾਂਦਾ, ਜੀਵਨ ਹੀ ਜਾਂਦੀਆਂ। ਮਿਲ ਗਿਆ ਤਾਂ ਤਾਇਆ। ਅਰੇ ਯਾਦ ਕੇ ਆਹ ਗੋਸ਼ੇ ਕਰ ਸਾਡੇ ਪਿੰਡ ਦੇ ਮੁੰਡੇ ਨਹੀਂ ਕਾਲੇ ਕਰਨਾ ਨਸ਼ੇ ਦੇ ਸਾਰੇ ਯਾਰ। ਅਸੀਂ ਰਹਿ ਗਏ ਹਨਾ, ਖਾਲੀ ਆਪਾਂ ਹੀ ਰਹਿ ਗਏ ਨੌਜਵਾਨ। ਤੁਸੀਂ ਤੁਸੀਂ ਕਰ ਲਓ ਸਪਰੇਅ, ਨਹੀਂ ਕਰੀ ਤੁਸੀਂ ਸਪਰੇਅ ਕਰੋ ਮੁੰਡੇ ਅੱਜ। ਸੋ ਮਿਸ you, so miss.
ਮਿਲਦੇ ਆਂਗੇ ਸ਼ਾਮ ਨੂੰ।
ਸ਼ਾਮ ਨੂੰ ਮਿਲਾਂਗੇ, ਸਪਰੇਅ ਕਰ ਲਓ। ਮੈਨੂੰ ਸੋਚ ਹੋਈ ਵੀ ਤੁਸੀਂ ਦਸ ਕਿੱਲਿਆਂ ਦੇ ਕਰੋਗੇ, ਮੈਂ ਦੋ ਤੇ ਕਰਦੀ ਆ।
ਉਹ ਸਪਰੇਅ ਤੇ ਕੀ ਲੱਗਦਾ ਯਾਰ?
ਚਲੋ ਨਸ਼ਾ ਪੱਤਾ ਖਾਂਦੇ ਹੋ।
ਗਿਆਰਾਂ ਨੇ ਤੇ ਨਹੀਂ ਹੁੰਦੀਆਂ ਸਪਰੇਹਾਂ।
ਹੂੰ ਹੈ।
ਹਾਂ ਚ ਆਪਣੇ ਕੋਲ ਪਿਆ ਪੈਟਰੋਲ।
ਫੇਰ ਪੈਟਰੋਲ ਖਾ ਕੇ ਚੱਲਾਂਗੇ।
ਇਹਨੂੰ ਸਨੈਪ ਪਾਵਾਂਗੇ ਅੱਜ।
ਚੰਗਾ।
ਪੈਟਰੋਲ ਢੋਲੇ 'ਚ ਇੱਕ ਪੈਟਰੋਲ ਅੰਦਰ।
ਮਗਲੈਣ ਨਾਲ।
ਆਪਣੀ ਕੋਠੀ।
ਓਕੇ, ਮਿਲਦੇ ਆਂ, ਸੀ ਯੂ ਸੂਨ।
ਕੋਠੀ ਹੁੰਦੀ ਰੰਗ ਸੋਹਣਿਆ, ਤੇਰੇ ਵਿਆਹ ਦੀ ਤਰੀਕ ਕਿਹੜੇ ਨੱਗ ਦੀ ਚੰਗ ਕਰੂ ਸਪਰੇ ਹੈ।
ਫੋਟੋ ਖਿੱਚੇ ਸਾਹਮਣੇ ਲਾਵਾਂਗੇ।
ਸਾਰੀਆਂ ਚੱਕ, ਸਾਰੀਆਂ ਚੱਕ, ਤਾਮੇ ਲਾਵਾਂਗੇ। ਕਹਿੰਦਾ ਦੇਖੋ ਮਿੱਤਰੋ, ਲੋਡ ਕਰੂ ਸਪਰੇ। ਹਾਂ ਆ ਦੇ ਦੇਖ, ਆ ਜਾ।
ਕਾਟਾਂ ਵਾਲੀ ਜਾਣਾ ਲੋੜਾ, ਦੱਸ ਉਹਨਾਂ ਨੂੰ, ਵਿਚਾਰ ਦੇ ਸਾਰਿਆਂ ਨੂੰ। ਉਹ ਲੀਲੀ ਲੀਲੀ ਕਿੱਥੇ ਆ?
ਖੁੱਲੀ ਵਾਲੀ ਆਈ ਇਹ।
ਲੀਲੀ ਜੀ, ਬੂੰਦੀ ਜੀ।
ਲੱਤ ਖੜੀ ਵਾਲਾ ਫੋਟੋ ਖਿੱਚੀ ਇੱਕ ਬੜੀ ਬਣਾ।
ਸਪਰੇ।
ਉਹ ਖਿੱਚਦਾ
ਆਹ ਟੌਕਾ।
ਚਾਚੇ ਨੂੰ ਬੜਾ ਦੀ ਚਾਚਾ।
ਇਹਦਾ ਟੌਕਾ।
ਫੜੀ ਆ।
ਆਹ ਦਾ ਟੌਕਾ ਆ, ਇਹਦੀ ਗੁੱਲੀ ਡੰਡਾ ਇੰਨਾ।
ਹਾਂ, ਬਾਲਾ ਉਹਦੇ। ਲਓ ਜੀ, ਲਾ ਕਿੱਤੀ
ਆਹ ਤਾਂ ਗੁੱਲੀ ਡੰਡਾ ਤਿਆਰ ਹੂੰ।
ਹੈ।
ਗੁੱਲੀ ਡੰਡਾ ਚੱਲ ਤਿਆਰ ਹੂੰ।
ਗੁੱਲੀ ਡੰਡਾ ਵਾਲਾ ਹੈਗਾ।
ਆਹ ਲਟਾਊ, ਆਹ ਨਹੀਂ ਲਟਾਉਂਦੀ।
ਆ ਲੀਲੀ।
ਬਾਤੀ ਭਾਈ ਇਹਨੂੰ ਭੈਣ ਦੇ ਰੋਜ਼ ਜਾ ਕੇ ਦੇਖ ਲੈ, ਪਰਸੋਂ ਉੱਥੇ ਕਰੀ ਆ। ਮੇਰੇ ਸਾਲ ਦੇ ਚਾਰ ਤੋਂ ਪੰਜ ਢੋਲੇ ਪਾਤੇ।
ਬਾਹਣ ਕੇ ਲਾਊ ਫੇਰ ਮਾਰੂ।
ਬਾਹਣ।
ਪਾਣੀ ਪਾਲਾ ਪਹਿਲਾਂ ਬਾਈ, ਲੀਟਰ ਪਾ ਲਈਏ।
ਬਾਹਣ ਵੀ ਸੁੱਕਾ ਦੀ, ਗੁੱਲੀ ਡੰਡਾ ਵੀ ਤਾਂ ਕਿਵੇਂ ਮੋੜਦੇ ਆ ਬਾਹ
ਇਹ ਚ ਪਾਈਏ ਦਵਾਈ ਆ ਲੀ, ਇਹ ਚ ਪਾ ਲੈਂਦੇ ਆ ਚਿੱਟੀ ਬਾਲਟੀ ਚ।
ਇਹ ਦੋ ਕਿੱਲੇ ਨੇ ਥੋੜਾ।
ਅੱਠ ਕਰਾਂਗੇ ਢੋਲੇ।
ਤੁਹਾਡੇ ਤੱਕ ਕਰੇਗਾ ਦਵਾਈ ਵਾਲੀ ਆ।
ਉਧਰਲੇ ਦੀ ਆ।
ਇਹ ਹੋ ਗਈ ਦੋ ਸੌ ਚਾਲੀ ਪਾਲ ਕੋਲ ਕੋਈ।
ਆਹੋ।
ਲੈ ਬਈ।
ਪੁੜੀਆਂ ਕਰੇਗਾ, ਆਹੋ ਤਾਂ ਨਹੀਂ ਹੈਗੀ।
ਪਹਿਲਾਂ ਧੋ ਲਈਏ ਇਹਨੂੰ।
ਓਏ ਆਏ ਨਹੀਂ, ਇੱਕ ਲੱਖ ਲੱਖ ਦੀ ਪਤਾ ਨਹੀਂ ਕਿਹੜੀ ਹੁੰਦੀ ਆ, ਮੈਨੂੰ ਉਹ ਦਿੱਤੀ ਦੀ ਭੈਣ ਦੇ ਨੂੰ ਦਿੰਦੀ ਆ ਧੂਫ।
ਲੈ ਲੋੜਾ।
ਕੁੜੀਆਂ ਦੇ ਵਿੱਚ ਪਾ ਕੇ ਬਾਹਲੀ ਪਾਵਰ ਬਣ ਜਾਂਦੀ ਆ।
ਦੋ ਭਈਆ ਢੋਲੇ।
ਮੈਨੂੰ ਜੱਬੀ ਹੋਣਗੇ ਦੋ ਤਿੰਨ ਤਿੰਨ ਪੈਟ ਪੰਜ ਕਿੱਲੇ ਚ ਮੈਂ ਦੋ ਤਿੰਨ ਪਾ ਹੁੰਦਾ, ਮੈਂ ਮਰ ਗਿਆ।
ਗਿਣਨੀ ਕਿਤੇ।
ਪੰਜ ਢੋਲੇ ਕਿੱਲੇ ਦੇ ਪਾਉਣੇ ਅਸੀਂ।
ਦੋ ਮਾਥ ਲੈ ਦੇ ਕਰ ਦੇਣੀ ਸੀ, ਖੜਦੇ ਖੜਦੇ ਭਰ ਕੇ। ਤਿੰਨ ਨਹੀਂ, ਵੱਧ ਵੱਧ ਭਰਤੀ ਲੋੜ।
ਤਿੰਨ। ਆ ਪੱਕਾ ਵੀ ਨਾ ਪੈ ਜੇ।
ਚਾਰ ਪਾ ਲੈ, ਪੰਜ ਕਰੇਗਾ।
ਪੰਜ, ਪਹਿਲਾਂ ਪੰਜ ਪਾ ਲਈਏ, ਪੰਜ ਦੀ ਕਰ ਲਈਏ ਕਿ ਸਾਰੀ ਇਕੱਠੀ
ਸਾਰੀ ਪੱਠੀ ਵਾ।
ਇਹਦੇ ਪੈਣਗੇ ਪੰਜ।
ਛੇ।
ਸੱਤ ਢੋਲੇ, ਛੇ ਇੱਕ ਸੱਤ ਕ ਪੈਣਗੇ ਮਸਾਂ।
ਸੱਤ, ਸੱਤ ਦੀ ਕਰ ਲੈਣੇ ਨੇ, ਅੱਠ ਦੀ ਕਰ ਲਈਏ।
ਹੱਥ ਠੀਕ ਆ ਬਸ, ਉਹ ਵੀ ਦਵਾਈ ਵੀ
ਹੋਰ ਵੀ ਪਾਵੇਂਗਾ।
ਹਾਂ ਹਾਂ, ਚੱਲ ਫਿਰ ਅੱਧਾ ਕ ਪਾ ਲਿਆ। ਚਲੋ ਭਾਈ, ਕੋਲ ਦਵਾਈ ਲੋੜ ਡੱਕਾ ਦੇ।
ਪਹਿਲਾਂ ਹੀ ਹਿਰਦੇ ਪੁੜੀਆਂ।
ਪਹਿਲਾ ਟੋਲਾ ਪਹਿਲੀ ਖਰਾਬ ਨਿਕਲ ਗਿਆ।
ਪਰ ਕੇ ਢੋਲਾ ਪਿਆ ਉਧਰ ਗੁੱਲੀ ਡੰਡਾ ਕਹਿੰਦਾ ਵੀ ਆ ਜਾ ਆ ਜਾ ਵੀ ਲੜੀਏ ਆਪਾਂ।
ਦਸ ਦਸ ਦੇ।
ਉਹ ਤੇ ਪੀਲਾ ਪੀਲਾ ਸਾਰਾ।
ਦਸ ਦਸ ਥ੍ਰੀ ਐਕਸ ਕਰਤਾ।
ਲੀਰ ਜੀ ਨਹੀਂ ਵੀ ਕੋਈ।
ਇਹ ਕੀ ਕਰਨਾ?
ਲੀਰ ਜੀ ਕੋਈ ਪੂਏ ਖਾ ਗਿਆ ਭੈਣ ਦਾ ਕੀ ਆ।
ਇੱਕ ਤਾਂ ਲੜ ਖੋਲ ਕੇ।
ਬੰਦੇ ਸੱਦੇ ਨੇ।
ਓਏ।
ਮਾਰੋ ਤੇਲ ਵਾਲੀ ਪੈਣ ਚੜ ਗਈ ਮੈਨੂੰ ਲੱਗਦਾ ਹਨਾ ਓਏ, ਡੀਜ਼ਲ ਹੋਣ ਲਈ ਚੜ ਗਈ।
ਚੜ ਗਈ। ਚੋਕ ਲਾ ਲੱਤ ਮੜੀ ਆ ਤੂੰ, ਚੱਲ ਉਧਰੋਂ ਰੇਸ ਕਰਨਾ ਬੜੀ ਅੱਛਾ।
ਓਏ ਠੇ ਠੇ ਠੇ, ਚੱਲ ਪਿਆ ਪੁੱਠਾ ਪੰਗਾ ਲੈ ਲਿਆ।
ਓਏ ਚੱਲ ਗਿਆ ਇਹ।
ਆਹ ਸਪਰੇਅ ਕੀਤੀ ਹੈ ਜੀ ਆਪਾਂ ਨੇ। ਦੱਸੋ ਜਿਹੜੇ ਜਿਹੜੇ ਵੀਰਾਂ ਨੇ ਕੀਤੀ ਹੈ, ਕੀ ਰਿਜ਼ਲਟ ਆ ਇਹਦਾ ਸਪਰੇਅ ਦਾ? ਇੱਕ ਤਾਂ ਆਪਾਂ ਕੀਤੀ ਹੈਗੀ ਟੌਪਿਕ ਕੀ ਕੀਤੀ ਆਪਾਂ ਨੇ ਦੋ ਟੂ ਫੋਰ ਡੀ, ਇੱਕ ਕੀਤੀ ਆਹ, ਇਹ ਨਵੀਂ ਆਈ ਹੈ ਬਾਜ਼ਾਰ 'ਚ।
ਸਾਨੂੰ ਨੀ ਕਰੇਜ ਫੌਜੀ ਬੱਲੇ ਬੱਲੇ ਦਾ। ਕੀ ਹੋ ਗਿਆ ਜੀ? ਕੀ ਦਿਖਾਉਂਦਾ ਜੀ?
ਸਲੇਡਨ ਸਲੇਡਨ ਆ ਕੀਤੀ ਹੈਗੀ।
ਸਪਰੇਅ ਦਿਖਾਉਂਦਾ ਵੀ ਅੱਜ ਆਏ ਤੇਰੇ ਦਾਦ ਕੇ ਲੋੜਾ
ਆ ਗਿਆ ਮੁੰਡਾ ਮਿੱਤਰੋ, ਦੂਜਾ ਢੋਲਾ ਕਰਨ ਜਾ ਰਿਹਾ ਮੁੰਡਾ। ਪਹਿਲਾ ਢੋਲਾ ਇੱਥੇ ਤੱਕ ਨਿਬੜ ਗਿਆ, ਦੂਜਾ ਢੋਲਾ ਹੁਣ ਤਿਆਰ ਆ, ਹੁਣ ਕਰਨ ਜਾ ਰਿਹਾ ਹੈਗਾ। ਸਪਰੇਅ ਵਧੀਆ ਵੈਸੇ ਤਾਂ। ਵੀ ਰਿਜ਼ਲਟ ਦੱਸੋ ਤੁਸੀਂ ਕੀ ਹੈ ਸਪਰੇਅ ਦਾ, ਕਮੈਂਟਾਂ 'ਚ ਦੱਸੋ ਸਾਰੇ ਵੀ ਰਿਜ਼ਲਟ ਕੀ ਹੈ ਸਪਰੇਅ ਦਾ। ਆਹ ਸਪਰੇਅ ਆ ਮਿੱਤਰੋ। ਗੁੱਲੀ ਡੰਡਾ ਬਹੁਤ ਹੀ ਜ਼ਿਆਦਾ ਸੀ, ਉਹ ਦੇਖੋ ਗੁੱਲੀ ਡੰਡਾ ਸਾਰਾ ਪੀਲਾ ਪੀਲਾ ਗੁੱਲੀ ਡੰਡਾ ਚਮਕਦਾ ਹੈ। ਚੱਲੀ ਜਾਂਦਾ ਜੀ ਕੰਮ ਸਪਰੇਅ ਦਾ ਆਪਣੇ, ਦੇਖੋ। ਇੱਧਰ ਆਪਣਾ ਖੇਤ ਆ ਗਿਆ।
ਫਸਾਤਾ ਆ ਦੇ, ਨਿਕਲ ਗਿਆ। ਹਾਂ, ਤੇਰੇ ਵੀ ਲੋੜ ਆ ਯਾਰ, ਮੈਂ ਕਹਿਣਾ ਲੈ ਨਾ ਪਾਈਪ ਚ ਡੱਕਾ ਫਸਾਤਾ। ਲੈ ਓਏ ਕਰਨ ਦੇ ਜਾ ਕਰ, ਕਿਉਂ ਨਹੀਂ ਤੂੰ ਜਰਦਾ ਸਾਨੂੰ ਕੰਮ ਕਰਦੇ ਨੂੰ?
ਪਾਈਪ ਘਟ ਗਈ, ਪਾਈਪ ਘਟ ਗਈ।
ਹੈ ਪਾਈਪ ਘਟੂ ਕਿਵੇਂ? ਵੱਢੀ ਤਾਂ ਹੈ ਨਹੀਂ ਆ, ਹੁਣ ਘਟ ਜੂ। ਲੋੜ ਆ ਯਾਰ ਤੇਰੇ ਦਿਮਾਗ 'ਚ, ਮੈਂ ਦੇਖ ਲਿਆ। ਹਾਂ, ਇਹਨੇ ਉਹੀ ਕਰਤਾ, ਡੱਕਾ ਫਸਾਤਾ ਉਹ 'ਚ। ਡੱਕਾ ਫਸਾਉਣਾ ਕਿ ਕੀ ਕਰਦਾ ਹੁਣ ਤੂੰ? ਪਾਈਪ ਵੱਢੀ ਜਾਂਦਾਗਾ।
ਕਿਹੜਾ ਯਾਰ?
ਕਿਆ?
ਹੁਣ ਲਿਆ ਕੁਝ ਚਾਬੀ ਲਿਆ।
ਕਰੰਟ ਆ। ਮੋਟਰ ਬੰਦ ਕਰਕੇ ਆਈਏ। ਚਲੋ ਖੋਲ ਕੇ ਜਾਂਦਾ ਮੋਟਰ ਕਰੀਏ ਬੰਦ। ਨਹੀਂ ਪਤਾ ਨਾਲ ਲੱਗ ਜੇ, ਐ ਪਤਾ ਨਾਲ ਲੱਗ ਜੇ ਲੋਡ ਵਰਗਾ। ਚੱਕ ਹੋ ਗਈ ਬੰਦ ਓਏ। ਰਾਮ ਤਰੋ ਕਰਤੀ ਸਪਰੇ।
ਫਾਈਨਲ ਹਾਂ ਉਧਰਲੇ ਖੇਤ ਕੱਲ੍ਹ ਨੂੰ ਕਰਾਂਗੇ।
ਉਧਰ ਖੇਤ ਕਰ ਲਓ।
ਆਹ ਦੇਖੋ ਬਾਈ, ਹੁਣ ਦੇਖਦੇ ਆ ਕੱਲ੍ਹ ਨੂੰ ਕਰਵਾਵੇਂਗਾ ਮੇਰੇ ਨਾਲ ਹੈ, ਢੋਲੇ ਪਰ ਪਰ ਫੜਾਏਗਾ? ਬਾ ਠੀਕ ਆ, ਪੱਕੀ ਗੱਲ ਹੋਵੇ। ਚੱਲ ਇਹਦੇ ਬਾਅਦ ਇਹ ਊਂ ਵੈਸੇ ਅੱਜ ਕਰ ਲੈਂਦੇ, ਆਪਾਂ ਕਰ ਲੈਂਦੇ, ਹਲੇ ਤਾਂ ਤਿੰਨ ਹੀ ਵੱਜੇ ਨੇ। ਚੱਲ ਕੱਲ੍ਹ ਨੂੰ ਕਰਦੇ। ਹੁਣ ਮਿਲਦਾ ਨਹਾ ਨੂੰ ਕੇ ਮੋਟਰ ਨਾ ਕੇ ਇਹ ਨਾ ਬਾਈ ਸਾਡੇ ਨਾਲ ਅੱਜ ਸਾਨੂੰ ਮਿਲ ਗਿਆ। ਦੇਖੋ ਸਾਡੇ ਨਾਲ ਹੀ ਹੁੰਦਾ ਇਹ, ਨੀਂਦ ਆਉਂਦੀ ਆ। ਕੌਣ ਅੱਗ 'ਚ ਪੈ ਗਿਆ ਕਹਿੰਦਾ ਮੇਰੇ।